ਹਾਂਜੀ ਦੋਸਤੋ, ਅੱਜ ਤੁਹਾਨੂੰ ਆਪਾਂ ਬਹੁਤ ਹੀ ਹੈਵੀ ਲੁੱਕ ਦੀ ਕਲਾਸੀਕਲ ਕੋਠੀ ਦਿਖਾਉਣੇ ਆਂਗੇ, ਜੋ ਕਿ 4500 ਸਕੁਆਇਰ ਫੁੱਟ ਏਰੀਏ ਦੇ ਵਿੱਚ ਇਹ ਬਣੀ ਹੋਈ ਹੈ। ਤੇ ਦੇਖੋ, ਚਾਰ ਦੀਵਾਰੀ ਦਾ ਕੰਮ ਚੱਲ ਰਿਹਾ ਹੈ, ਜੋ ਕਿ ਸੇਮ ਕਲਾਸੀਕਲ ਲੁੱਕ ਦਿੱਤੀ ਜਾ ਰਹੀ ਆ, ਲਾਈਕ ਕਿ ਕੋਠੀ ਦੀ ਤਰ੍ਹਾਂ ਬਿਲਕੁਲ ਸੇਮ। ਇਸ ਦੇ ਦੋ ਗੇਟ ਰੱਖੇ ਗਏ ਨੇ ਦੋਸਤੋ ਚਾਰ ਦੀਵਾਰੀ ਦੇ। ਤੇ ਇਹ ਵੇਖੋ ਲੁੱਕ, ਫਰੰਟ ਐਲੀਵੇਸ਼ਨ ਦੇਖੋ ਕੋਠੀ ਦਾ, ਕਿੱਡਾ ਘੈਂਟ ਲੁੱਕ ਬਣਾਈ ਹੋਈ ਹੈਗੀ। ਬਹੁਤ ਹੀ ਜ਼ਿਆਦਾ ਪਿਆਰੀ, ਬਹੁਤ ਸੋਹਣੀ ਕੋਠੀ ਬਣਾਈ ਹੈ ਦੋਸਤੋ ਮਿਸਤਰੀ ਜਗਤਾਰ ਸਿੰਘ ਦਲੇਲ ਵਾਲਾ, ਜੋ ਕਿ ਝੁਨੀਰ ਏਰੀਏ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਕੋਈ ਵੀ ਕੋਠੀ ਕਿਸੇ ਨੇ ਬਣਵਾਉਣੀ ਹੋਵੇ ਤਾਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਬਹੁਤ ਸੋਹਣੀਆਂ ਕੋਠੀਆਂ ਬਣਾਉਂਦੇ ਨੇ ਬਾਈ। ਇਹਨਾਂ ਨੇ ਅੱਧ ਤੋਂ ਜ਼ਿਆਦਾ, ਨਕਸ਼ੇ ਨਾਲੋਂ ਵੱਧ ਕੰਮ ਲਿਆ ਦੋਸਤੋ ਆਪਣੇ ਦਿਮਾਗ ਤੋਂ ਇਸ ਕੋਠੀ ਲਈ, ਜੋ ਕਿ ਨਕਸ਼ਾ ਐਡਾ ਬਾਈ ਕਹਿੰਦਾ ਬਹੁਤ ਜ਼ਿਆਦਾ ਕੁਝ ਚੇਂਜ ਕੀਤਾ ਇਸ ਦੇ ਵਿੱਚ। ਮੰਨ ਲਓ ਕਿ ਜਗਤਾਰ ਸਿੰਘ ਨੇ ਆਪਣੇ ਦਿਮਾਗ ਨਾਲ ਹੀ ਤਿਆਰ ਕੀਤੀ ਆ, ਮਾਲਕ ਬਾਈ ਕਹਿੰਦਾ, ਆਪਾਂ ਤਾਂ ਇਹੀ ਕਹਿ ਸਕਦੇ ਹਾਂ ਵੀ ਨਕਸ਼ੇ ਤੋਂ ਬਹੁਤ ਘੱਟ ਕੰਮ ਲਿਆ ਗਿਆ ਦੋਸਤੋ। ਤੇ ਕੋਠੀ ਦਾ ਏਰੀਆ ਹੈਗਾ 4500 ਸਕੁਆਇਰ ਫੁੱਟ ਤੇ ਪਲਾਟ ਸੀਗਾ ਦੋਸਤੋ, ਚੌਰਸ ਪਲਾਟ ਸੀਗਾ 52 ਬਾਏ 48 ਦਾ, 2-4 ਫੁੱਟ ਦਾ ਇੱਧਰ ਉੱਧਰ ਫਰਕ ਹੈਗਾ। ਤੇ ਖਾਲੀ ਜੋ ਜਗ੍ਹਾ ਸੀਗੀ 52 ਬਾਏ 48 ਸੀਗੀ ਇਸ ਕੋਠੀ ਦੀ, ਉਸ ਦੇ ਵਿੱਚ ਇਹ ਕੋਠੀ ਤਿਆਰ ਕੀਤੀ ਹੋਈ ਹੈਗੀ। ਤੇ ਬਹੁਤ ਹੀ ਜ਼ਿਆਦਾ 7 ਫੁੱਟ ਇਹ ਫਿਰਨੀ ਨਾਲੋਂ ਉੱਚੀ ਹੈ ਦੋਸਤੋ, 7 ਫੁੱਟ ਘੱਟੋ ਘੱਟ ਭਰਤ ਪਈ ਹੈ ਇਸ ਜਗ੍ਹਾ ਤੇ। ਤੇ ਆਹ ਦੇਖੋ ਪੋਰਚ, ਫਸਟ ਤੇ ਪੋਰਚ ਦਿਖਾਉਣੇ ਆ ਤੁਹਾਨੂੰ ਆਪਾਂ, ਕਿੱਡਾ ਡਬਲ ਪੋਰਚ ਹੈ। ਤੇ ਸਾਰੀਆਂ ਸਾਈਡਾਂ ਤੇ ਇਹਦੇ ਨਾ ਚਾਰ, ਜਿਵੇਂ ਕਿ ਇੱਕ ਸਲੈਬ ਪਾਈ ਹੋਈ ਆ ਸਾਈਡਾਂ ਤੇ, ਕਿਤੋਂ ਵੀ ਸਿੱਟ ਨਹੀਂ ਲੱਗਦੀ ਇਸ ਦੀ ਕਿਸੇ ਵੀ ਵਿੰਡੋ ਨੂੰ, ਕਿਸੇ ਵੀ ਦੀਵਾਰ ਨੂੰ ਜਾਂ ਕਿਸੇ ਵੀ ਗੇਟ ਨੂੰ ਦੋਸਤੋ, ਤਾਂ ਕਿ ਧੁੱਪ ਨਾ ਸਿੱਟ ਮੀਂਹ ਦੀ ਬਿਲਕੁਲ ਨਹੀਂ ਲੱਗਦੀ। ਇਹ ਮੇਨ ਗੇਟ ਹੈ ਦੋਸਤੋ। ਇਹ ਵੇਖੋ, ਇਸ ਤੇ ਝੂਮਰ ਲੱਗਣਾ ਬਾਈ ਦੇ ਦੱਸਣ ਅਨੁਸਾਰ, ਉੱਪਰੋਂ ਸਿੱਧਾ ਛੱਡਿਆ ਹੋਇਆ, ਛੱਤ ਨਹੀਂ ਪਾਈ ਹੋਈ ਇਸ ਜਗ੍ਹਾ ਤੇ। ਫਰੰਟ ਤੇ ਇੱਥੇ ਝੂਮਰ ਲੱਗਣਾ। ਤੇ ਇਹ ਰਾਈਟ ਸਾਈਡ ਤੇ ਡਰਾਇੰਗ ਰੂਮ, ਜਿਸ ਦੀ ਕਿ ਇੱਕ ਵਿੰਡੋ ਬਾਹਰ ਪੋਰਚ ਦੇ ਵਿੱਚ ਹੈ। ਵਧੀਆ ਪੂਰੇ ਖੁੱਲ੍ਹੇ ਕਮਰੇ ਨੇ ਦੋਸਤੋ। 12 ਬਾਏ 13 ਸਕੁਆਇਰ ਫੁੱਟ ਦਾ ਇਹ ਡਰਾਇੰਗ ਰੂਮ ਬਣਾਇਆ ਹੋਇਆ। ਤੇ ਇਹ ਵੇਖੋ ਲੋਬੀ ਕਿੰਨੀ ਡਬਲ ਹੈਗੀ। ਡਰਾਇੰਗ ਰੂਮ ਦੇ ਨਾਲ ਹੀ ਰਾਈਟ ਸਾਈਡ ਤੇ ਮੇਨ ਡੋਰ ਤੋਂ ਇੱਕ ਵਾਸ਼ਰੂਮ, ਜੋ ਕਿ ਲੋਬੀ ਨਾਲ ਅਟੈਚ ਹੈ ਦੋਸਤੋ। ਇਹ ਕਾਮਨ ਵਾਸ਼ਰੂਮ ਹੈਗਾ, ਕਿਸੇ ਕਮਰੇ ਨਾਲ ਨਹੀਂ ਜੋੜਿਆ ਹੋਇਆ। ਉਸ ਤੋਂ ਅੱਗੇ ਇੱਕ ਬੈੱਡਰੂਮ ਹੈਗਾ। ਇਹ ਵੇਖੋ ਤੁਸੀਂ, 12 ਬਾਏ 13 ਸਕੁਆਇਰ ਫੁੱਟ ਦਾ ਇਹ ਬੈੱਡਰੂਮ ਹੈਗਾ। ਇਸ ਦੇ ਨਾਲ ਵੀ ਇੱਕ ਵਾਸ਼ਰੂਮ ਅਟੈਚ ਕੀਤਾ ਹੋਇਆ ਹੈ ਤੇ ਉਸੇ ਬੈੱਡਰੂਮ ਦਾ ਇੱਕ ਬਾਹਰ ਗੇਟ ਰੱਖਿਆ ਹੋਇਆ ਹੈਗਾ। ਇਹ ਜਾਲੀ ਲੱਗਣੀ ਹੈ ਜਿੱਥੇ ਜਿੱਥੇ ਨਹੀਂ ਲੱਗੀ, ਕੁਛ ਕੁ ਜਗ੍ਹਾ ਰਹਿ ਗਈਆਂ ਬੈਕ ਸਾਈਡ ਤੇ। ਤੇ ਇਹ ਲੋਬੀ ਦੁਬਾਰਾ ਦੋਸਤੋ, ਮੇਨ ਗੇਟ ਦਿਸ ਰਿਹਾ ਤੁਹਾਨੂੰ। ਮੇਨ ਗੇਟ ਦੇ ਸਾਹਮਣੇ ਇਹ ਕਿਚਨ ਬਣਾਇਆ ਹੋਇਆ ਹੈਗਾ, ਜਿਸ ਦਾ ਕਿ ਬਾਹਰ ਲੋਬੀ ਨੂੰ ਰੱਖਿਆ ਗਿਆ ਪੌੜੀਆਂ ਸਾਈਡ ਨੂੰ। ਇਹ ਕਿਚਨ ਜੋ ਕਿ 9 ਬਾਏ 12 ਸਕੁਆਇਰ ਫੁੱਟ ਦੀ ਬਣਾਈ ਹੋਈ ਹੈ। ਇਹ ਬਹੁਤ ਹੀ ਜ਼ਿਆਦਾ ਵਧੀਆ ਖੁੱਲ੍ਹਾ ਏਰੀਆ ਦੋਸਤੋ, ਪੂਰੀ ਡਬਲ ਰਸੋਈ ਹੈ, ਕਿਚਨ ਆ, ਤਾਂ ਜੋ ਕੋਈ ਬਿਲਕੁਲ ਤੰਗੀ ਨਾ ਆਵੇ। ਤੇ ਉਸ ਦੇ ਨਾਲ ਇੱਕ ਬੈੱਡਰੂਮ, ਜਿਸ ਦਾ ਕਿ ਗੇਟ ਸੇਮ ਰਸੋਈ ਦੀ ਤਰ੍ਹਾਂ ਰੱਖਿਆ ਗਿਆ ਟੇਢਾ। ਉਸ ਦੇ ਵਿੱਚ ਇੱਕ ਵਾਸ਼ਰੂਮ ਤੇ ਡਰੈਸਿੰਗ ਰੂਮ ਅਟੈਚ ਆ ਦੋਸਤੋ ਇਸ ਬੈੱਡਰੂਮ ਦੇ ਵਿੱਚ। ਤੇ ਇਹ ਬੈਕ ਸਾਈਡ ਤੇ ਡੋਰ ਰੱਖਿਆ ਹੋਇਆ, ਦਰਵਾਜ਼ਾ ਆ ਵੇਖ ਸਕਦੇ ਹੋ। ਉੱਪਰ ਛੱਤ ਪਾਈ ਹੋਈ ਹੈ, ਜਿਵੇਂ ਕਿ ਤੁਹਾਨੂੰ ਦੱਸਿਆ ਗਿਆ, ਕੋਈ ਸਿੱਟ ਜਾਂ ਕੋਈ ਮੀਂਹ ਕਣੀ ਨਹੀਂ ਲੱਗਦਾ ਇਸ ਨੂੰ, ਫਰਕ ਪੈਂਦਾ ਇਸ ਨਾਲ, ਜੋੜੀਆਂ ਦੀ ਬਚਤ ਹੁੰਦੀ ਹੈ। ਜੋੜੀ ਵਗੈਰਾ ਹੁੰਦੀ ਹੈ ਆਪਣੀ, ਮੀਂਹ ਨਾਲ ਖਰਾਬ ਹੋ ਜਾਂਦੀ ਹੁੰਦੀ ਹੈ ਨਹੀਂ ਤੇ ਪਾਟਣ ਦਾ ਡਰ ਰਹਿੰਦਾ ਜਦੋਂ ਵੀ ਮੀਂਹ ਆਉਂਦਾ ਦੋਸਤੋ, ਉਸ ਦਾ ਬਹੁਤ ਜ਼ਿਆਦਾ ਬਚਤ ਹੁੰਦੀ ਹੈ ਤੇ ਧੁੱਪ ਵੀ ਨਹੀਂ ਪੈਂਦੀ ਹੁੰਦੀ। ਤੇ ਦੂਸਰਾ ਬੈੱਡਰੂਮ, ਇਸ ਦੇ ਵਿੱਚ ਵੀ ਇੱਕ ਵਾਸ਼ਰੂਮ, ਡਰੈਸਿੰਗ ਰੂਮ ਅਟੈਚ ਹੈ। ਸਾਰੇ ਬੈੱਡਰੂਮਾਂ ਦੇ ਵਿੱਚ ਅਕਸਰ ਜ਼ਿਆਦਾ ਅਟੈਚ ਕੀਤਾ ਹੋਇਆ ਵਾਸ਼ਰੂਮ, ਤਾਂ ਕਿ ਕੋਈ ਬਾਅਦ 'ਚ ਆਪਾਂ ਨੂੰ ਘਾਟ ਨਾ ਲੱਗੇ, ਮਤਲਬ ਕਿਸੇ ਵੀ ਵੱਲੋਂ। ਵਧੀਆ ਹੁੰਦੀ ਹੈ ਇਹ ਸਹੂਲਤ, ਖੈਰ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਹੁੰਦਾ ਦੋਸਤੋ। ਫਸਟ 'ਤੇ ਆਪਾਂ ਨਹੀਂ ਰੱਖਦੇ ਹੈਗੇ, ਬਾਅਦ 'ਚ ਫਿਰ ਪਰੇਸ਼ਾਨੀ ਆਉਂਦੀ ਹੈ ਤਾਂ ਪਤਾ ਲੱਗਦਾ ਕਿ ਜ਼ਰੂਰੀ ਕਰਨਾ ਸੀਗਾ ਇੱਥੇ। ਤੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਆਪਾਂ ਹਰ ਰੋਜ਼ ਤੁਹਾਡੇ ਲਈ ਇੱਕ ਨਵੀਂ ਕੋਠੀ ਦੀ ਵੀਡੀਓ ਲੈ ਕੇ ਆਉਣੇ ਆ ਦੋਸਤੋ। Punjab Pb31 page ਤੇ ਹਰ ਰੋਜ਼ ਇੱਕ ਨਵੀਂ ਕੋਠੀ ਦੀ ਵੀਡੀਓ ਪਾਉਣੇ ਆ, ਤਾਂ ਜੋ ਕਿਸੇ ਭਰਾ ਦਾ ਕੋਈ ਫਾਇਦਾ ਹੋ ਜੇ। ਕੋਈ ਕੋਠੀ ਬਣਾਉਣੀ ਹੁੰਦੀ ਹੈ ਜਾਂ ਬਣਾਉਣੀ ਚਾਹੁੰਦਾ ਹੁੰਦਾ ਤਾਂ ਕੋਈ ਨਾ ਕੋਈ ਆਈਡੀਆ ਲੱਗ ਜਾਂਦਾ ਹੁੰਦਾ। ਜ਼ਿਆਦਾਤਰ ਆਪਾਂ ਬਣਦੀਆਂ ਕੋਠੀਆਂ ਹੀ ਵਿਖਾਉਣੇ ਆ ਦੋਸਤੋ, ਜੋ ਕਿ ਬਣ ਰਹੀਆਂ ਹੁੰਦੀਆਂ ਨੇ, ਕੰਮ ਚੱਲੀ ਜਾਂਦਾ ਹੁੰਦਾ। ਪੌੜੀਆਂ ਚੜ੍ਹਨ ਦੇ ਨਾਲ ਹੀ ਲੈਫਟ ਸਾਈਡ ਤੇ ਇੱਕ ਬੈੱਡਰੂਮ ਆ ਵੇਖ ਸਕਦੇ ਹੋ ਤੁਸੀਂ, ਜਿਸ ਦੇ ਇੱਕ ਵਾਸ਼ਰੂਮ ਅਟੈਚ ਆ ਨਾਲ, ਇਹ ਰਿਹਾ। ਤੇ ਇਸ ਦੇ ਵਿੱਚ ਇੱਕ ਗੇਟ ਬਾਹਰ ਰੱਖਿਆ ਗਿਆ ਜੋ ਕਿ ਬਾਲਕੋਨੀ ਨੂੰ ਜਾਂਦਾ। ਆ ਵੇਖੋ ਦੋਸਤੋ, ਹਵਾ ਵਗੈਰਾ ਕ੍ਰਾਸ ਕਰਦੀ ਰਹਿੰਦੀ ਹੈ ਇੱਥੋਂ। ਦੇਖੋ ਕਿੰਨੀ ਸੋਹਣੀ ਜਾਲੀ ਦੀ ਲੁੱਕ ਹੈਗੀ, ਕਿੰਨੀ ਬਹੁਤ ਜ਼ਿਆਦਾ ਪਿਆਰੀ ਜਾਲੀ ਲੱਗੀ ਹੋਈ ਹੈਗੀ। ਆ ਵੇਖ ਸਕਦੇ ਹੋ ਤੁਸੀਂ ਦੋਸਤੋ। ਬਾਈ ਜਗਤਾਰ ਸਿੰਘ ਬਹੁਤ ਹੀ ਜ਼ਿਆਦਾ ਪਿਆਰੀਆਂ ਕੋਠੀਆਂ ਬਣਾਉਂਦੇ ਨੇ ਦੋਸਤੋ, ਜਿੰਨੀਆਂ ਵੀ ਬਣਾਉਂਦੇ ਨੇ ਪੂਰੀਆਂ ਘੈਂਟ ਕੋਠੀਆਂ ਪਾਈਆਂ ਹੋਈਆਂ ਨੇਗੀਆਂ। ਤੇ ਅਗਲੇ ਦੀ ਇਹ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਵਧੀਆ ਸੁਭਾਅ ਦੇ ਨੇ ਬਾਈ, ਬਹੁਤ ਜ਼ਿਆਦਾ ਮਤਲਬ ਬਚਤ ਵੀ ਕਰਦੇ ਨੇ ਮਾਲਕ ਦੀ, ਇਹ ਨਹੀਂ ਹੈਗਾ ਕਿ ਆਪਣਾ ਖਰਚੇ ਕਰਾਈ ਜਾਂਦੇ ਨੇ, ਪਰ ਕੋਠੀ ਦੀ ਵੀ ਗੱਲਬਾਤ ਬਣਾ ਦਿੰਦੇ ਨੇ। ਤੇ ਦੋਸਤੋ ਬਾਲਕੋਨੀ ਨੂੰ ਗੇਟ ਆ ਗਿਆ ਦੂਸਰਾ ਦਰਵਾਜ਼ਾ, ਆ ਵੇਖ ਸਕਦੇ ਹੋ ਤੁਸੀਂ। ਤੇ ਦੂਸਰੀ ਸੈਕੰਡ ਪੋਰਸ਼ਨ ਦੀ ਆਪਾਂ ਬਾਲਕੋਨੀ ਦੀ ਲੁੱਕ ਦਿਖਾਉਣੇ ਆ ਤੁਹਾਨੂੰ। ਆ ਵੇਖੋ ਕਿੰਨੀ ਪਿਆਰੀ ਲੁੱਕ ਹੈਗੀ ਸੈਕੰਡ ਪੋਰਸ਼ਨ ਤੋਂ, ਜੋ ਕਿ ਕੋਠੀ ਦਿਖ ਰਹੀ ਹੈਗੀ, ਇਹ ਇਸ ਤਰ੍ਹਾਂ ਦੀ ਲੱਗ ਰਹੀ ਹੈਗੀ। ਇਹ ਸੇਮ ਫਰੰਟ ਬਿਲਡਿੰਗ ਦੀ ਤਰ੍ਹਾਂ ਉਸੇ ਤਰ੍ਹਾਂ ਦੂਸਰੀ ਸੈਕੰਡ ਤੇ ਵੀ ਉਸੇ ਤਰ੍ਹਾਂ ਐਲੀਵੇਸ਼ਨ ਰੱਖਿਆ ਹੋਇਆ ਦੋਸਤੋ। ਇਹ ਦੇਖੋ ਚਾਰ ਦੀਵਾਰੀ। ਇਹ ਦੂਸਰਾ ਬੈੱਡਰੂਮ ਸੀਗਾ, ਉੱਪਰ ਦੋ ਬੈੱਡਰੂਮ, ਤਿੰਨ, ਸੌਰੀ, ਤਿੰਨ ਬੈੱਡਰੂਮ ਬਣਾਏ ਹੋਏ ਨੇ। ਆ ਵੇਖੋ ਇੱਥੇ ਝੂਮਰ ਲੱਗਣਾ, ਜੋ ਕਿ ਖੁੱਲ੍ਹੀ ਜਗ੍ਹਾ ਛੱਡੀ ਹੋਈ ਹੈ, ਤਾਂ ਤੋਂ ਝੂਮਰ ਲਟਕੂਗਾ। ਤੇ ਇਹ ਹੈ ਜਿਹੜੀ ਇਹ ਬੈੱਡਰੂਮ ਹੈਗਾ ਦੋਸਤੋ, ਇਹ ਕਿਚਨ ਦੇ ਉੱਪਰ ਬਣਾਇਆ ਹੋਇਆ ਹੈਗਾ ਸੇਮ। ਉੱਪਰ ਤਿੰਨ ਬੈੱਡਰੂਮ ਬਣਾਏ ਹੋਏ ਨੇਗੇ, ਦੋ ਫਰੰਟ ਤੇ ਦੋਨੇ ਜੋ ਕਿ ਡਰਾਇੰਗ ਰੂਮ ਦੇ ਉੱਪਰ ਇੱਕ, ਇੱਕ ਉਧਰ ਸਾਈਡ ਵਾਲੇ ਬੈੱਡਰੂਮ ਦੇ ਉੱਪਰ ਤੇ ਇੱਕ ਕਿਚਨ ਦੇ ਉੱਪਰ, ਤਿੰਨਾਂ ਤੇ ਬੈੱਡਰੂਮ ਆ ਗਿਆ ਉੱਪਰਲੀ ਸਟੋਰੀ ਤੇ ਦੂਸਰੀ ਤੇ। ਤੇ ਇਹ ਬੈਕ ਸਾਈਡ ਤੇ ਇੰਨੀ ਜਗ੍ਹਾ ਛੱਡੀ ਹੋਈ ਹੈ ਬਾਈ ਨੇ। ਤੇ ਆ ਵੇਖੋ ਦੋਸਤੋ, ਉੱਪਰੋਂ ਵੀ ਵਿਖਾ ਦਿੰਦੇ ਹਾਂ ਤੁਹਾਨੂੰ। ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਆ ਦੇਖੋ ਦੋਸਤੋ, ਉੱਪਰੋਂ ਬਿਲਕੁਲ ਖਾਲੀ ਹੈ ਤੇ ਉੱਪਰ ਸਿਰਫ ਸਲੈਬ ਪਾਈ ਹੋਈ ਹੈ ਟੈਂਕੀ ਵਾਸਤੇ, ਤਾਂ ਕਿ ਟੈਂਕੀ ਧੁੱਪ ਵਿੱਚ ਖਰਾਬ ਵਗੈਰਾ ਨਾ ਹੋਵੇ ਦੋਸਤੋ। ਤੇ ਦੋ ਟੈਂਕੀਆਂ ਦੀ ਜਗ੍ਹਾ ਹੈਗੀ ਆ ਉੱਪਰ ਰੱਖੀ ਹੋਈ। ਧੰਨਵਾਦ।